ਰੱਬਾ ਵੇ ਮੁਹੱਬਤਾਂ ਕਿਉਂ ਤੂੰ ਬਣਾਈਆਂ?
ਸੁੱਤੀ ਪਈ ਘਰਵਾਲੀ ਦੀ ਕੱਢਤੀ ਸੀ ਜਾਨ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਤੀ ਕੈਨੇਡਾ ਤੋਂ ਬਿਨਾਂ ਦੱਸੇ ਚੋਰੀ ਚੋਰੀ ਆਪਣੇ ਘਰ ਆਉਂਦਾ ਤੇ ਸੁੱਤੀ ਪਈ ਘਰਵਾਲੀ ਨੂੰ ਆ ਕੇ ਡਰਾ ਦਿੰਦਾ। ਤਾਂ ਦੇਖੋ ਕਿਵੇਂ ਜਦੋਂ ਕੁੜੀ ਆਪਣੇ ਪਤੀ ਨੂੰ ਦੇਖਦੀ ਆ ਤੇ ਹੈਰਾਨ ਹੋ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।